ਅਸੀਂ ਸਾਰੇ ਹੀ ਸੁੱਖ ਦੀ ਤਲਾਸ਼ ਵਿੱਚ ਯਤਨਸ਼ੀਲ ਹਾਂ। ਜਿੰਨੀ ਦੌੜ ਭੱਜ ਹੈ ਜੀਵਨ ਦੀ ਸਾਰੀ ਕਿਸ ਚੀਜ਼ ਦੀ ਪ੍ਰਾਪਤੀ ਲਈ ਸੁੱਖ ਮਿਲ ਜਾਏ। ਕੀ ਅਸੀਂ ਸਾਰੇ ਯਤਨ ਕਿਤੇ ਦੁੱਖ ਵਾਸਤੇ ਕਰਦੇ ਹਾਂ? ਬਿਲਕੁਲ ਨਹੀਂ, ਸੁੱਖ ਵਾਸਤੇ ਕਰਦੇ ਹਾਂ। ਤੇ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਸੁੱਖ ਸਮਝ ਕੇ ਉਹਨਾਂ ਪਿੱਛੇ ਦੌੜਦੇ ਹਾਂ, ਜਦੋਂ ਚੀਜ਼ਾਂ ਸਾਨੂੰ ਹਾਸਲ ਹੋ ਵੀ ਜਾਂਦੀਆਂ ਨੇ ਤਦੋਂ ਵੀ ਅਸੀਂ ਕਦੇ ਸੁਖੀ ਨਹੀਂ ਹੋ ਪਾਉਂਦੇ। ਅੰਦਰੋਂ ਅਸ਼ਾਂਤ ਹੈ, ਭਟਕਿਆ ਹੋਇਆ ਹੈ, ਉਲਝਿਆ ਹੋਇਆ ਹੈ, ਔਰ ਇਸ ਭਟਕਣਾ ਵਿੱਚ, ਉਲਝਣ ਵਿੱਚ ਉਹ ਬਾਹਰ ਦੀਆਂ ਚੀਜ਼ਾਂ ਜਾਂ ਹੋਰ ਵਸਤੂਆਂ ਚੋਂ ਉਮੀਦ ਕਰਦਾ ਵੀ ਇਹ ਚੋਂ ਸੁੱਖ ਮਿਲੇਗਾ। ਜਿਹੜੀ ਉਮੀਦ ਰੱਖੀ ਗਈ ਸੀ ਉਹ ਪੂਰੀ ਨਹੀਂ ਹੋਈ, ਗੱਲ ਉਹ ਨਹੀਂ ਬਣੀ ਜਿਸ ਤਰ੍ਹਾਂ ਦੀ ਸੋਚੀ ਗਈ ਸੀ। ਪਲ ਭਰ ਦਾ ਉਤਸ਼ਾਹ ਸੀ, ਪਲ ਭਰ ਦੀ ਖੁਸ਼ੀ ਸੀ, ਪਰ ਉਹ ਉਮੀਦਾਂ ਪੂਰੀਆਂ ਨਾ ਹੋ ਸਕੀਆਂ ਜਿਨ੍ਹਾਂ ਦੀ ਖਾਤਰ ਮਨੁੱਖ ਨੇ ਇਹ ਸਾਰੇ ਯਤਨ ਤੇ ਤਰੱਦਦ ਕੀਤੇ, ਕੋਸ਼ਿਸ਼ ਕੀਤੀ, ਸੰਘਰਸ਼ ਤੇ ਸਟਰਗਲ ਕੀਤਾ, ਦੌੜ ਭੱਜ ਕੀਤੀ। ਅਸੀਂ ਸਾਰੇ ਹੀ ਸੁੱਖ ਦੀ ਤਲਾਸ਼ ਵਿੱਚ ਯਤਨਸ਼ੀਲ ਹਾਂ। ਸੁੱਖ ਕੋ ਮੰਗੈ ਸਭ ਕੋ, ਦੁੱਖ ਨਾ ਮੰਗੈ ਕੋਈ। ਸਾਰੇ ਸੁੱਖ ਲੋੜਦੇ ਹਾਂ, ਜਿੰਨੇ ਵੀ ਯਤਨ ਹੋ ਰਹੇ ਨੇ, ਕੋਸ਼ਿਸ਼ ਹੋ ਰਹੀ ਹੈ, ਸਟਰਗਲ ਹੋ ਰਿਹਾ ਹੈ, ਸੰਘਰਸ਼ ਹੋ ਰਿਹਾ ਹੈ, ਜਿੰਨੀ ਦੌੜ ਭੱਜ ਹੈ ਜੀਵਨ ਦੀ ਸਾਰੀ ਕਿਸ ਚੀਜ਼ ਦੀ ਪ੍ਰਾਪਤੀ ਲਈ ਸੁੱਖ ਮਿਲ ਜਾਏ। ਕੀ ਅਸੀਂ ਸਾਰੇ ਯਤਨ ਕਿਤੇ ਦੁੱਖ ਵਾਸਤੇ ਕਰਦੇ ਹਾਂ? ਬਿਲਕੁਲ ਨਹੀਂ, ਸੁੱਖ ਵਾਸਤੇ ਕਰਦੇ ਹਾਂ। ਹਾਲਾਂਕਿ ਦੋ ਸ਼ਬਦ ਅਸੀਂ ਇਕੱਠੇ ਵਰਤਦੇ ਹਾਂ, ਸੁੱਖ ਤੇ ਸ਼ਾਂਤੀ, ਔਰ ਇਹਨਾਂ ਦੋਨਾਂ ਸ਼ਬਦਾਂ ਨੂੰ ਰਲਾ ਕੇ ਜਿਸ ਵੇਲੇ ਅਸੀਂ ਪੜ੍ਹਦੇ ਹਾਂ ਤਾਂ ਇਸ ਦਾ ਹੋਰ ਡੂੰਘਾ ਭਾਵ, ਗਹਿਨ ਅਰਥ ਸਾਡੇ ਸਾਹਮਣੇ ਪ੍ਰਗਟ ਹੁੰਦਾ ਹੈ। ਕਬੀਰ ਜੀ ਮਹਾਰਾਜ ਨੇ ਵੀ ਦੋਨੋਂ ਸ਼ਬਦ ਇਕੱਠੇ ਵਰਤੇ, ਸੁੱਖ ਬਿਸਰਾਮ। ਸੁੱਖ ਦਾ ਅਰਥ ਹੈ ਆਨੰਦ ਅਵਸਥਾ, ਸਕੂਨ, ਤੇ ਬਿਸਰਾਮ ਦਾ ਅਰਥ ਹੈ ਸ਼ਾਂਤੀ, ਟਿਕਾਓ, ਸਹਿਜ। ਹੁਣ ਜਦੋਂ ਸਾਡੀ ਜ਼ਿੰਦਗੀ ਵਿੱਚ ਸਹਿਜ ਹੀ ਨਹੀਂ ਤੇ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਸੁੱਖ ਸਮਝ ਕੇ ਉਹਨਾਂ ਪਿੱਛੇ ਦੌੜਦੇ ਹਾਂ, ਜਦੋਂ ਚੀਜ਼ਾਂ ਸਾਨੂੰ ਹਾਸਲ ਹੋ ਵੀ ਜਾਂਦੀਆਂ ਨੇ ਤਦੋਂ ਵੀ ਅਸੀਂ ਕਦੇ ਸੁਖੀ ਨਹੀਂ ਹੋ ਪਾਉਂਦੇ। ਅੱਗੇ ਤੋਂ ਅੱਗੇ ਦੌੜ ਲੱਗੀ ਰਹਿੰਦੀ ਏ, ਅੱਗੇ ਤੋਂ ਅੱਗੇ ਸਾਡਾ ਸੰਘਰਸ਼ ਜਾਰੀ ਰਹਿੰਦਾ ਹੈ, ਆਖਰੀ ਸਾਹ ਤੱਕ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ। ਦਰਅਸਲ ਭਟਕਿਆ ਹੋਇਆ ਮਨੁੱਖ ਜਿਹੜਾ ਹੈ ਉਹ ਅੰਦਰੋਂ ਭਟਕਣਾ ਦਾ ਸ਼ਿਕਾਰ ਹੈ, ਨਾ ਉਹਦੇ ਦਿਲ ਵਿੱਚ ਸਹਿਜ ਹੈ, ਨਾ ਸੁਰਤ ਵਿੱਚ ਟਿਕਾਓ ਹੈ। ਅੰਦਰੋਂ ਅਸ਼ਾਂਤ ਹੈ, ਭਟਕਿਆ ਹੋਇਆ ਹੈ, ਉਲਝਿਆ ਹੋਇਆ ਹੈ, ਔਰ ਇਸ ਭਟਕਣਾ ਵਿੱਚ, ਉਲਝਣ ਵਿੱਚ ਉਹ ਬਾਹਰ ਦੀਆਂ ਚੀਜ਼ਾਂ ਜਾਂ ਹੋਰ ਵਸਤੂਆਂ ਚੋਂ ਉਮੀਦ ਕਰਦਾ ਵੀ ਇਹ ਚੋਂ ਸੁੱਖ ਮਿਲੇਗਾ।
ਉਹ ਚੀਜ਼ਾਂ ਵੀ ਮਿਲ ਜਾਂਦੀਆਂ ਨੇ ਪਰ ਸੁੱਖ ਨਹੀਂ ਮਿਲਦਾ, ਕਿਉਂਕਿ ਇੱਕ ਬਾਹਰੀ ਪ੍ਰਭਾਵ ਜਿਹਾ ਬਣਿਆ ਹੁੰਦਾ ਵੀ ਸੁੱਖ ਆ ਗਿਆ, ਸੁੱਖ ਆ ਗਿਆ। ਪਰ ਥੋੜ੍ਹਾ ਜਿਹਾ ਸਮਾਂ ਜਦੋਂ ਉਹ ਚੀਜ਼ ਕੋਲ ਰਹਿੰਦੀ ਹੈ ਤੇ ਹੌਲੀ ਹੌਲੀ ਸਮਝ ਪੈਂਦੀ ਹੈ ਵੀ ਨਹੀਂ, ਜਿਹੜੀ ਉਮੀਦ ਰੱਖੀ ਗਈ ਸੀ ਉਹ ਪੂਰੀ ਨਹੀਂ ਹੋਈ, ਗੱਲ ਉਹ ਨਹੀਂ ਬਣੀ ਜਿਸ ਤਰ੍ਹਾਂ ਦੀ ਸੋਚੀ ਗਈ ਸੀ। ਪਲ ਭਰ ਦਾ ਉਤਸ਼ਾਹ ਸੀ, ਪਲ ਭਰ ਦੀ ਖੁਸ਼ੀ ਸੀ, ਪਲ ਭਰ ਦੇ ਅੰਦਰ ਦਿਲ ਨੇ ਉਛਾਲਾ ਖਾਧਾ, ਮਨ ਨੇ ਵੀ ਵਾਹ ਵਾਹ ਹਾਸਲ ਹੋ ਗਿਆ, ਹੁਣ ਸੁਖੀ ਹੋਵਾਂਗੇ। ਪਰ ਉਹ ਉਮੀਦਾਂ ਪੂਰੀਆਂ ਨਾ ਹੋ ਸਕੀਆਂ ਜਿਨ੍ਹਾਂ ਦੀ ਖਾਤਰ ਮਨੁੱਖ ਨੇ ਇਹ ਸਾਰੇ ਯਤਨ ਤੇ ਤਰੱਦਦ ਕੀਤੇ, ਕੋਸ਼ਿਸ਼ ਕੀਤੀ, ਸੰਘਰਸ਼ ਤੇ ਸਟਰਗਲ ਕੀਤਾ, ਦੌੜ ਭੱਜ ਕੀਤੀ। ਦਰਅਸਲ ਸਹਿਜ ਵਿੱਚ ਹੀ ਅਸਲ ਸੁੱਖ ਹੈ, ਪਰ ਸਹਿਜ ਵਾਸਤੇ ਕੋਈ ਕਮਾਈ ਨਹੀਂ ਕੀਤੀ, ਚੀਜ਼ਾਂ ਹਾਸਲ ਕਰਨ ਵਾਸਤੇ ਸੰਘਰਸ਼ ਕੀਤਾ ਹੈ, ਸਹਿਜ ਵਾਸਤੇ ਕੋਈ ਅਮਲ ਨਹੀਂ ਕੀਤਾ, ਸਹਿਜ ਵਾਸਤੇ ਕੋਈ ਘਾਲਣਾ ਨਹੀਂ ਘਾਲੀ, ਸਹਿਜ ਵਾਸਤੇ ਕੋਈ ਯਤਨ ਨਹੀਂ ਕੀਤਾ। ਤੋ ਜਿਹੜੀ ਚੀਜ਼ ਲਈ ਯਤਨ ਹੀ ਨਹੀਂ ਕੀਤਾ ਗਿਆ ਉਹ ਹਾਸਲ ਕਿਵੇਂ ਹੋਵੇ? ਯਾਨੀ ਕਿ ਨੀਂਹ ਹੀ ਨਹੀਂ ਰੱਖੀ ਤੇ ਮਕਾਨ ਦੀ ਉਸਾਰੀ ਕਿਵੇਂ ਹੋ ਸਕਦੀ ਸੀ? ਜ਼ਮੀਨ ਵਿੱਚ ਬੀਜ ਹੀ ਨਹੀਂ ਬੀਜਿਆ ਤੇ ਫਲ ਕਿੱਥੋਂ ਪ੍ਰਾਪਤ ਹੁੰਦਾ? ਜਿਸ ਚੀਜ਼ ਦਾ ਆਧਾਰ ਹੀ ਨਹੀਂ ਰੱਖਿਆ ਗਿਆ, ਜਿਸ ਚੀਜ਼ ਦਾ ਬੇਸ ਹੀ ਨਹੀਂ ਤਿਆਰ ਕੀਤਾ ਗਿਆ, ਉਹ ਚੀਜ਼ ਹਾਸਲ ਕਿੱਥੋਂ ਹੁੰਦੀ? ਤੋ ਸਮੱਸਿਆ ਇਹ ਬਣੀ ਹੈ ਵੀ ਮਨੁੱਖ ਅੰਦਰੋਂ ਭਟਕਿਆ ਹੋਇਆ ਤੇ ਉਮੀਦ ਕਰਦਾ ਹੈ ਸੁੱਖ ਮਿਲੇਗਾ, ਟਿਕਾਊ ਮਿਲੇਗਾ, ਆਨੰਦਿਤ ਹੋਵਾਂਗਾ, ਸਦਾ ਉਤਸ਼ਾਹ ਵਿੱਚ ਰਵਾਂਗਾ। ਪਰ ਹਜ਼ੂਰ ਬਾਣੀ ਵਿੱਚ ਕਹਿੰਦੇ ਨੇ, ਜਿੰਨਾ ਚਿਰ ਤੂੰ ਸਹਿਜ ਵਿੱਚ ਨਹੀਂ ਆਉਂਦਾ, ਜਿੰਨਾ ਚਿਰ ਤੇਰਾ ਅੰਤਰ ਆਤਮਾ ਬੈਲੈਂਸ ਵਿੱਚ ਨਹੀਂ ਆਉਂਦਾ, ਓਨਾ ਚਿਰ ਗੱਲ ਨਹੀਂ ਬਣੇਗੀ।